ਤੋਂ ਬਾਅਦ ਇਸ ਮੁਕਾਬਲੇ ਵਿੱਚ ਪਹਿਲਾ ਸਥਾਨ ਪ੍ਰਾਪਤ ਕਰਨ ਵਾਲੇ ਹਨ Mai Bhago gatka akhada Mansuran. ਇਹ ਛੋਟੀਆਂ ਭਜੰਗਣਾ ਨੇ, ਬੜੀ ਇਹਨਾਂ ਦੀ ਮਿਹਨਤ ਹੈ, ਛੋਟੀਆਂ ਬੱਚੀਆਂ ਨੇ, ਤੇ ਖਾਸ ਕਰਕੇ ਗੁਰਪ੍ਰੀਤ ਸਿੰਘ ਚਮਿੰਡਾ ਜਿਨੇ ਬੱਚੀਆਂ ਨੂੰ ਤਿਆਰ ਕੀਤਾ ਹੋਇਆ ਹੈ। ਸਤਿ ਸ੍ਰੀ ਅਕਾਲ। ਆਜੋ ਅੱਧੀ ਇੱਧਰ ਆਓ, ਇੱਧਰ ਆਓ। ਆਜੋ ਆਜੋ ਆਜੋ। ਸੋ ਇਹ Mai Bhago gatka akhada Mansuran ਇਸ ਮੁਕਾਬਲੇ ਵਿੱਚ ਪਹਿਲਾ ਸਥਾਨ ਪ੍ਰਾਪਤ ਕਰਨ ਵਾਲੇ। ਸੋ ਇਹਨਾਂ ਦੇ ਨਾਲ ਮਾਤਾਵਾਂ ਹੁੰਦੀਆਂ ਨੇ।
ਜੈਕਾਰੇ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ। ਸਰਪਾਉ ਦਓ ਇੱਕ ਦੋ। ਸੋ ਇਹਨਾਂ ਬੱਚੀਆਂ ਦੇ ਨਾਲ ਮਾਤਾਵਾਂ ਵੀ ਇਹਨਾਂ ਦੀਆਂ ਹਾਜ਼ਰ ਹੁੰਦੀਆਂ ਨੇ ਹਰੇਕ ਮੁਕਾਬਲੇ ਵਿੱਚ। ਇਹਨਾਂ ਦਾ ਵੀ ਧੰਨਵਾਦ, ਕਿਉਂਕਿ
ਜੈਕਾਰੇ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ।
ਜੈਕਾਰੇ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ। ਬਹੁਤ ਬਹੁਤ ਧੰਨਵਾਦ ਆ ਜੀ ਇਹਨਾਂ ਟੀਮਾਂ ਦਾ ਖਾਲਸਾ ਗੱਤਕਾ ਫੈਡਰੇਸ਼ਨ ਵੱਲੋਂ, ਤੇ ਪ੍ਰਬੰਧਕ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਸੋ ਬਹੁਤ।
ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਤੇ ਬੱਚੀਆਂ ਦਾ ਧੰਨਵਾਦ, ਇਹਨਾਂ ਦੇ ਮਾਤਾ ਪਿਤਾ ਦਾ ਧੰਨਵਾਦ, ਇਹਨਾਂ ਦੇ ਕੋਚ ਦਾ ਧੰਨਵਾਦ, ਖਾਲਸਾ ਗੱਤਕਾ ਫੈਡਰੇਸ਼ਨ ਦੇ ਸਾਰੇ ਰੈਫਰੀ ਸਾਹਿਬਾਨਾਂ ਦਾ ਧੰਨਵਾਦ। ਅਗਲਾ ਜੋ ਪ੍ਰੋਗਰਾਮ ਹੈ ਸੈਕਟਰੀ ਸਾਹਿਬ।